ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਅੱਜ ਆਪਾਂ ਮਸ਼ੀਨ ਦੀ ਕਰਾਂਗੇ ਸਫਾਈ। ਇਹਦੀ ਦੇਖੋ ਲਿਬੜੀ ਖੜੀ ਆ, ਇਹਦਾ ਲਾਉਣੇ ਆ ਨੰਬਰ। ਤੇ ਮੌਸਮ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਬੱਦਲਬਾਈ, ਪਰ ਪੈਂਦਾ ਨਹੀਂ ਆਪਣੇ ਪਿੰਡ, ਪਤਾ ਨਹੀਂ ਕੀ ਗੱਲ ਆ। ਅਮਰੀਨ ਕੌਰ ਵੀ ਸੁੱਤੀ ਉੱਠ ਕੇ ਆਈ ਆ। ਬਾਏ ਕਰ ਦੇ, ਬਾਏ ਕਰ ਦੇ ਪੁੱਤ, ਹੱਥ ਜੋੜ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ, ਬੁਲਾ ਸਤਿ ਸ਼੍ਰੀ ਅਕਾਲ ਦੋਏ ਹੱਥ ਜੋੜ ਕੇ। ਹਾਂਜੀ, ਸਤਿ ਸ਼੍ਰੀ ਅਕਾਲ। ਸਮਝਣ ਲੱਗ ਗਈ ਕੁਛ ਕੁਛ ਗੱਲਾਂ। ਸਫਾਈ ਲੱਗਿਆ ਕਰਨ 3630 ਦੀ, ਸਫਾਈ ਕਰਕੇ ਥੋੜਾ ਜਿਹਾ ਇਹਦਾ ਕੰਮ ਹੋਣੇ ਵਾਲਾ, ਇਹ ਛੱਡ ਕੇ ਆਉਣਾ ਏਜੰਸੀ, ਸਰਵਿਸ ਸੁਰਵਿਸ ਹੋ ਜੂ, ਕਿਉਂਕਿ ਵਿਹਲੇ ਆ ਹੁਣ ਤੇ ਜੋ ਵੀ ਕੁਛ ਹੋਣੇ ਵਾਲਾ ਮਾੜਾ ਮੋਟਾ ਸਾਰਾ ਢਿੱਲਾ ਮਿੱਠਾ ਨਿਕਲ ਜਾਣਗੀਆਂ। ਥੋੜੀ ਜਿਹੀ ਗੇਅਰ ਦੇ ਵਿੱਚੋਂ ਮਾੜੀ ਜਿਹੀ ਨੋਰਮਲ ਜਿਹੀ ਆਵਾਜ਼ ਆਉਂਦੀ ਆ ਤੇ ਗਾਰੰਟੀ ਦੇ ਵਿੱਚ ਚੈੱਕ ਕਰ ਲੈਣਗੇ। ਨੋਰਮਲ ਜਿਹੀ ਗੂੰਜ ਜਿਹੀ ਦੀ, ਐਂ ਲੱਗਦਾ ਜਿਵੇਂ ਕਰਾਊਨ ਢਿੱਲਾ ਢੁੱਲਾ ਹੋ ਗਿਆ ਹੁੰਦਾ, ਇਦਾਂ ਦੀ ਆਵਾਜ਼ ਆ ਕੋਈ। ਚੈੱਕ ਹੋ ਜਾਊਗਾ, ਕਰਾਉਂਦੇ ਆ ਸਰਵਿਸ ਇਹਦੀ। ਬਾਕੀ ਓਕੇ ਆ ਰਿਪੋਰਟ, ਪੂਰਾ ਘੈਂਟ ਚੱਲਦਾ ਵਧੀਆ। ਧੱਕਾ ਵੀ ਇਹਦੇ ਨਾਲ ਬਹੁਤ ਹੁੰਦਾ ਕਿਉਂਕਿ ਚੱਲ ਬਹੁਤ ਗਿਆ ਇਹ। 21 ਮਾਡਲ ਆ, 3000 ਘੰਟੇ ਦੇ ਏੜ ਗੇੜ ਚੱਲ ਗਿਆ ਮਿੱਤਰੋ। 50-60 ਕੁ ਨੀਚੇ ਆ ਬਸ। ਮੂਹਰਲੇ ਟਾਇਰ ਦੇਖ ਲਓ ਤੇ ਮਗਰਲੇ ਆਪਾਂ ਨਵੇਂ ਪਾ ਤੇ ਦੀ ਇਹ ਚ। ਲਾਡੀ ਬਾਈ ਧੋ ਕੇ ਅੱਜ ਛੱਡ ਕੇ ਆਊਗਾ। ਲਾਡੀ ਬਾਈ ਹੋ ਗਿਆ ਵਿਹਲਾ ਉਧਰੋਂ। ਕੈ ਦਿਨ ਹੋ ਗਏ ਵਿਹਲੇ ਹੋਏ ਨੂੰ? ਰੇਹ ਪਾਤਾ ਹੈ, ਚੱਲਦਾ ਮਾਰੋ ਮਾਰੋ ਹੀ।
ਪਤਾ ਨਹੀਂ।
ਗਿਆ ਨਹੀਂ?
ਮੈਂ ਜਿੱਦੇ ਦਾ ਆਪਣਾ ਕੱਦੂ ਕਰਦਾ ਛੱਡ ਕੇ।
ਇੱਧਰ ਆ ਬਸ।
ਬਿਮਾਰ ਸੀਗਾ।
ਬਿਮਾਰ? ਕੀ ਹੋ ਗਿਆ ਜੀ?
ਰੋਟੀ ਖਾਂਦਾ ਜੀ, ਪਚਦੀ ਨਹੀਂ ਸੀਗੀ।
ਗਰਮੀ ਪੈ ਗਈ ਤੀ, ਹੈਂ। ਲਓ ਜੀ ਮਿੱਤਰੋ, ਯੂਰੀਆ ਪਾ ਰਹੇ ਨੇ ਬੰਦੇ ਆਪਣਾ ਪਟਾਸ ਮਿਲਾ ਕੇ, ਨਾਲ ਤੁਹਾਡਾ ਆਹ ਮਿਲਾ ਕੇ ਮਿੱਤਰੋ। ਲਓ ਜੀ, ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇਸੇ ਕਰਕੇ ਬੋਲਦੇ ਨਹੀਂ ਹੁੰਦੇ, ਬੋਲਦੇ ਆਪਾਂ ਤਾਂ ਨਹੀਂ, ਅਗਲਾ ਕਹਿੰਦਾ ਮਸ਼ਹੂਰੀ ਕਰਦੇ ਨੇ, ਆਪਾਂ ਨੂੰ ਕੋਈ ਲੋੜ ਨਹੀਂ। ਆਪਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਉਂਦੇ ਆ ਉਹ ਤੁਹਾਨੂੰ ਦਿਖਾਤੀਆਂ ਵੀ ਆਹ ਪੈਕਟ ਨੇ ਤੇ ਆਹ ਮਸਾਲਾ ਪਾਉਂਦੇ ਆ ਯੂਰੀਏ ਦੇ ਵਿੱਚ। ਲਓ ਜੀ, ਨਾਂ ਆਪਾਂ ਕਿਸੇ ਦਾ ਨਹੀਂ ਲੈਣਾ। ਆਹ ਪਲਾਟਾਂ 'ਚ ਪੈ ਰਿਹਾ।
ਲੱਗਦੇ ਆ ਜੀ, ਇਹਦੀ ਸਫਾਈ ਕਰਦੇ ਆ ਮਸ਼ੀਨ ਦੀ, ਟਰੈਕ ਵਾਲੀ ਦੀ, ਧੋਣ ਲੱਗਦੇ ਆ ਇਹਨੂੰ। ਬਹੁਤ ਮਿੱਟੀ ਜੰਮੀ ਹੋਈ ਹੈ, ਟਾਈਮ ਨਹੀਂ ਤੀ ਲੱਗਿਆ ਲੋਟ ਕਿਸੇ ਵੀ। ਕਰਦੇ ਆ ਇਹਨੂੰ ਚੰਗੀ ਤਰ੍ਹਾਂ ਇਹਦੀ ਸਫਾਈ ਤੇ ਪਹਿਲਾਂ ਸਮਾਨ ਜਿਹੜਾ ਖੋਲ੍ਹਣੇ ਵਾਲਾ ਉਹ ਖੋਲ੍ਹਦੇ ਆ 13 ਦੀ ਚਾਬੀ ਪਾਨੇ ਨਾਲ, ਤੇ ਉਹ ਪਲੇਟ ਖੋਲ੍ਹਣੀ ਆ ਦਾਣੇ ਵਾਲੀ ਇੱਥੋਂ ਉੱਗਰ ਵਾਲੀ, ਤੇ ਟਾਪੇ ਲਾਉਣੇ ਆ ਮੂਹਰਲੇ, ਕਿਉਂਕਿ ਟੈਂਕ ਦੇ ਵਿੱਚ ਜਿਹੜੇ ਦਾਣੇ ਹੋਣਗੇ ਇੱਥੋਂ ਨਿਕਲ ਜਾਣਗੇ, ਲੀਵਰ ਲਾ ਦਾਂਗੇ ਬਾਅਦ ਚ। ਚੰਗੀ ਤਰ੍ਹਾਂ ਧੋ ਕੇ ਖੜਾਉਣੇ ਆ ਟਿਕਾਣੇ। ਲੱਗਦੇ ਆ। ਦੇਖੋ, ਬਹੁਤ ਗੰਦ ਮੰਦ ਆ, ਸਾਫ਼ ਕਰਦੇ ਆ ਚੰਗੀ ਤਰ੍ਹਾਂ। ਹੁਣ ਲੱਗਣਗੇ ਤੇ 3-4 ਘੰਟੇ ਘੱਟੋ ਘੱਟ, ਤਾਂ ਕਿਤੇ ਜਾ ਕੇ ਚੰਗੀ ਤਰ੍ਹਾਂ ਸਾਫ਼ ਹੋਊਗੀ, ਕਿਉਂਕਿ ਜਿਹੜਾ ਥੱਲੇ ਮਾਲ ਆ ਮੋਟਰਾਂ ਕੋਲ ਆ, ਦੇਖੋ ਆਹ, ਇਹ ਬਹੁਤ ਔਖਾ ਨਿਕਲਦਾ ਮਿੱਤਰੋ, ਬਹੁਤ ਜ਼ਿਆਦਾ ਔਖਾ ਨਿਕਲਦਾ। ਚੰਗਾ ਪ੍ਰੈਸ਼ਰ ਮਾਰ ਕੇ ਨਿਕਲਣੇ ਨੇ ਦੋਏ ਮੋਟਰਾਂ, ਦੇਖੋ ਹਾਈਡ੍ਰੋਲਿਕ। ਲਓ ਜੀ, ਮੀਂਹ ਦਾ ਪਾਣੀ ਜਿਹੜਾ ਮਾੜਾ ਜਿਹਾ ਪਿਆ ਤੀ ਉਦਣ ਆ ਨਿਕਲ ਰਿਹਾ। ਚੰਗੀ ਤਰ੍ਹਾਂ ਸਾਫ਼ ਕਰਾਂਗੇ, ਦੇਖੋ ਨਾਲੇ ਦਾਣੇ ਨਿਕਲ ਜਾਣਗੇ ਲੀਵਰ ਲਾਏ ਤੇ, ਨਾਲੇ ਗੰਦ ਮੰਦ ਜੋ ਵੀ ਅੰਦਰ ਦਾਣੇ ਮਾੜੇ ਮੋਟੇ ਹੋਣਗੇ, ਪਾਣੀ ਮਾਰਾਂਗੇ, ਕੱਢਾਂਗੇ। ਦੇਖੋ ਕਿਵੇਂ ਨਿਕਲਦਾ, ਇੱਕ ਨਟ ਖੋਲ੍ਹਿਆ ਹਲੇ ਆਪਾਂ ਨੇ। ਲਓ ਜੀ, ਲੱਗ ਗਏ, ਗਰਮੀ ਦੇਖੋ ਕਿੰਨੀ ਆ, ਤੇ ਆਪਾਂ ਖੋਲ੍ਹਦੇ ਆ। ਆਹ ਕੰਬਾਈਨ ਦੀ ਧੁਆਈ ਕਰਨੀ ਆ ਤੇ ਮੂਹਰਲੇ ਟਾਪੇ ਖੋਲ੍ਹਦੇ ਆ ਕਟਰ ਵਾਲੇ, ਆਹ ਚੂਹੇ। ਉਹ ਖੋਲ੍ਹ ਕੇ ਚੰਗੀ ਤਰ੍ਹਾਂ ਫਿਰ ਸਾਫ਼ ਹੋ ਜਾਣਗੇ ਐਨ, ਮਿੱਟੀ ਖੁੱਟੀ ਨਿਕਲ ਜੂਗੀ ਬਾਹਰ। ਆ ਲੱਗਿਆ ਖੋਲ੍ਹਣ, 12-13 ਦੇ ਨਟ ਲੱਗੇ ਵੇ ਨੇ। ਇਹਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਧੋਣੇ ਆ ਥੱਲੇ ਲਾਹ ਕੇ, ਨਾਲੇ ਵਿੱਚੋਂ ਸਫਾਈ ਹੋ ਜੂਗੀ ਇਹਨਾਂ ਦੀ। ਲਓ ਜੀ, ਕਰੋ ਚੈੱਕ, ਬਹੁਤ ਜੰਮਿਆ ਪਿਆ ਮਾਲ ਤੇ ਬਹੁਤ ਔਖਾ ਲਹੂਗਾ। ਪ੍ਰੈਸ਼ਰ ਆਪਾਂ ਛੱਡ ਲਿਆ, ਹੁਣ ਲਾਹੁੰਦੇ ਆ ਇਹਦੀ ਮਿੱਟੀ ਚੰਗੀ ਤਰ੍ਹਾਂ, ਕਰਦੇ ਆ ਕਲੀਨ ਇਹਨੂੰ ਐਨ ਓਕੇ ਦੀ ਰਿਪੋਰਟ। ਟਾਈਮ ਲੱਗੂ ਜ਼ਰੂਰ, ਪਰ ਲਹੂਗਾ ਹੌਲੀ ਹੌਲੀ। ਸੁੱਕ ਗਿਆ ਨਾ, ਕਈ ਦਿਨ ਵਿਹਲ ਨਹੀਂ ਲੱਗਿਆ ਤੇ ਲੋਟ ਨਹੀਂ ਆਇਆ ਕੰਮ। ਗਿੱਲੀ ਕਰ ਲੈਂਦੇ ਆ ਪਹਿਲਾਂ, ਨਾਲ ਤਾਂ ਸਮਾਨ ਨਰਮ ਹੋ ਜਾਊਗਾ ਸਾਰਾ। ਲਿਆਉਣੇ ਆ ਉੱਤੋਂ ਲਾਹ ਕੇ ਪਹਿਲਾਂ ਇੰਜਣ ਤੋਂ। ਇਕੱਲੇ ਹੀ ਲੱਗੇ ਵੇ ਆ, ਮੁਲਾਜ਼ਮ ਆਪਣੇ ਇੰਨੇ ਖਾਦ ਖੂਦ ਪਾਉਂਦੇ ਨੇ। ਜੱਸੇ ਨੂੰ ਕੰਮ ਸੀਗਾ।
ਜੀ ਮਿੱਤਰੋ, ਇੱਕ ਸਾਈਡ ਖਾਲੀ ਕਰੀ ਆ ਹਲੇ ਮੋਟੀ ਮੋਟੀ, ਬਾਕੀ ਹਲੇ ਕਟਰ ਦੀ ਵਾਰੀ ਰਹਿੰਦੀ ਹੈ। ਤੇ ਬਹੁਤ ਜ਼ਿਆਦਾ ਗਾਰਾ, ਬਹੁਤ ਜ਼ਿਆਦਾ ਚੋਕ, ਹਲੇ ਆਹ ਗਰਾਰੀ ਰਹਿੰਦੀ ਹੈ ਦੇਖੋ ਪੱਟਣ ਤੋਂ, ਇਹਦੇ ਵਿੱਚੋਂ ਮਾਲ ਕੱਢਣ ਤੋਂ। ਬਹੁਤ ਜ਼ਿਆਦਾ ਨਜਾਇਜ਼, ਬਹੁਤ ਮਿਹਨਤ ਆਉਣੀ ਆ ਇਹਦੇ ਤਾਂ ਕਿਤੇ ਜਾ ਕੇ ਚੰਗੀ ਤਰ੍ਹਾਂ ਸਾਫ਼ ਹੋਣੀ ਆ। ਮੋਟਾ ਮੋਟਾ ਫੇਰਿਆ ਹੱਥ। ਹੁਣ ਇਹਨਾਂ ਭਰਿਆ ਖੜਾ, ਮੂਹਰਿਓਂ ਕਰਦੇ ਇਹਨੂੰ ਉੱਚਾ। ਲਓ ਜੀ ਮਿੱਤਰੋ, ਖੋਲ੍ਹ ਲਿਆ ਤੇ ਪਾਣੀ ਮਾਰ ਲਿਆ। ਹੁਣ ਮਾਰਦੇ ਆ ਕੱਪੜਾ। ਬਹੁਤ ਜ਼ਿਆਦਾ ਮੱਕੀ ਦਾ ਲੱਗਿਆ ਹੋਇਆ ਅੜਕਵਾੜੇ ਨੂੰ ਤੇ ਬਹੁਤ ਗੰਦ ਮੰਦ ਨਿਕਲਿਆ ਦੇਖੋ। ਚੰਗੀ ਤਰ੍ਹਾਂ ਐਨ ਚੈਨਾ ਚੂਨਾ ਚੰਗੀ ਤਰ੍ਹਾਂ ਖੱਡਾਂ ਖੁੱਡਾਂ ਚੋਂ ਐਨ ਕੱਢਤਾ ਮਾਲ। ਇਹ ਕਰੋ ਚੈੱਕ ਟਰਾਲੇ ਦੇ ਮਾਲ। ਟਰਾਲੇ ਤੋਂ ਲਾਹ ਲਈ ਆਪਾਂ ਥੱਲੇ, ਕਿਉਂਕਿ ਹੁਣ ਇਹਦਾ ਮਿੱਟੀ ਮੁੱਟੀ ਲਾਹ ਕੇ ਫਿਰ ਇਹਨੂੰ ਚਾੜਾਂਗੇ। ਆ ਦੇਖੋ, ਬਹੁਤ ਜ਼ਿਆਦਾ ਗੰਦ ਮੰਦ ਸੀਗਾ, ਬਹੁਤ ਕਬਾੜ ਤੀ, ਬਹੁਤ ਔਖੀ ਸਾਫ਼ ਹੋਈ ਆ। ਘੱਟੋ ਘੱਟ 2.5-3 ਘੰਟੇ ਹੋ ਗਏ ਤੇ ਹਲੇ ਘੰਟਾ ਡੇਢ ਘੰਟਾ ਹੋਰ ਨਹੀਂ ਖਹਿੜਾ ਛੁੱਟਦਾ। ਲਓ ਜੀ ਮਿੱਤਰੋ, ਇਸ਼ਨਾਨ ਮਸ਼ੀਨ ਦਾ ਕਰਾਤਾ ਓਕੇ ਦੀ ਰਿਪੋਰਟ। ਪਾਣੀ 'ਚ ਪਾ ਕੇ ਆਪਾਂ ਤੇਲ ਡੀਜ਼ਲ ਉਹ ਵੀ ਮਾਰਤਾ, ਮਸ਼ੀਨ ਨੂੰ ਚਮਕਾਤੀ ਜਾਣੀ। ਲੱਗ ਗਏ 4 ਘੰਟੇ ਜ਼ਰੂਰ, ਪਰ ਗੱਲ ਬਣਾਤੀ। ਲਓ ਮਜਾ ਲਓ, ਮਿੱਟ ਦਾ ਦਾਣਾ ਵੀ ਹੋਵੇ, ਕਰਤੀ ਓਕੇ ਰਿਪੋਰਟ। ਕਟਰ ਵੀ ਚੰਗੀ ਤਰ੍ਹਾਂ ਖੋਲ੍ਹ ਕੇ ਐਨ ਟਾਪੇ ਬਾਅਦ ਚ ਰੱਖੇ ਨੇ ਉੱਤੇ, ਚੰਗਾ ਥੈਲਾ ਫੇਰ ਕੇ ਜਿੰਨੀ ਕਾਲਸ ਲਹੀ ਲਾਹਤੀ। ਓਕੇ ਰਿਪੋਰਟ। ਤੇ ਨਾਲੇ ਮੋਟਾ ਮੋਟਾ ਆ 3602 ਦਾ ਕਰਿਆ ਸਫਾਇਆ, ਇਹ ਵੀ ਐਨ ਬਣਾਤਾ। ਲਓ ਜੀ, ਹੁਣ ਲਾਉਣੇ ਆ ਇਹਨੂੰ ਟਿਕਾਣੇ। ਆਹ ਟਾਪੇ ਦੇ ਵਿੱਚ ਪਾ ਕੇ ਡੀਜ਼ਲ, ਸਮਾਨ ਕਰਤਾ ਇਕੱਠਾ, ਓਕੇ ਜੀ। ਦੇਖੋ, ਹੋ ਗਈ ਤਸੱਲੀ ਐਨ ਮਸ਼ੀਨ ਦੀ।
ਬਹੁਤ ਜ਼ਿਆਦਾ ਟਾਈਮ ਲੱਗਦਾ ਇਹਨੂੰ ਸਾਫ਼ ਕਰਨ ਲਈ, ਬਹੁਤ ਜ਼ਿਆਦਾ ਨਜਾਇਜ਼ ਟਾਈਮ। ਲੱਲਣ ਬਾਈ ਲੱਗਿਆ ਦੇਖੋ ਭੱਠੇ ਵਾਲੀ ਮੋਟਰ ਤੇ ਵੱਟਾਂ ਤੇ ਸਪਰੇਅ ਕਰਨ, ਆਪਦੀ ਡਿਊਟੀ ਭੁਗਤਾਈ ਜਾਂਦਾ, ਲੱਗਿਆ ਹੋਇਆ ਆਰਾਮ ਨਾਲ ਮਿੱਠੀ ਚਾਲ ਤੇ ਹੌਲੀ ਹੌਲੀ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਸਾਰਿਆਂ ਨੂੰ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਧੰਨਵਾਦ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਲੱਗਿਆ ਹੋਇਆ ਲੱਲਣ ਬਾਈ ਆ ਦੇਖੋ।